ਇਮੀਗ੍ਰੇਸ਼ਨ ਦੇ ਵਿੱਚ ਵੱਡੀਆਂ ਚੇਂਜਸ, ਕੱਲ੍ਹ ਦਾ ਰੌਲਾ ਰੱਪਾ ਪੈ ਰਿਹਾ ਕਿ ਬਈ ਬੀਸੀ ਵਾਲੇ ਪਾਸਿਓਂ ਖਾਲੇ ਕਾਲਜਾਂ ਨੇ ਇੰਟਰਨੈਸ਼ਨਲ Students ਦਾ ਦਾਖਲਾ ਹੀ Ban ਕਰਤਾ। ਫੋਕਸ ਕੀ ਆ ਗਵਰਨਮੈਂਟ ਦਾ? ਰੌਲਾ ਇਹ ਹੈ ਕਿ ਗਵਰਨਮੈਂਟ ਹੁਣ ਚਾਹੁੰਦੀ ਹੈ ਕਿ ਛਾਨਣਾ ਹੋਰ ਸੰਘਣਾ ਲੱਗੇ, ਕੁਆਲਿਟੀ Students ਲੈ ਕੇ ਆਈਏ ਜਾਂ ਗ੍ਰੈਜੂਏਟਸ ਜ਼ਿਆਦਾ ਤੋਂ ਜ਼ਿਆਦਾ ਆਉਣ, ਪਲੱਸ ਟੂ ਤੋਂ ਬਾਅਦ ਨਾ ਬੱਚੇ ਆਉਣ, ਇਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ। ਪਹਿਲਾਂ ਜੀ ਆਈ ਸੀ ਦਾ ਵਧਾਉਣਾ, ਬਾਅਦ ਵਿੱਚ ਗਿਣਤੀ ਘਟਾਉਣੀ, ਉਸ ਤੋਂ ਬਾਅਦ ਸੂਬਿਆਂ ਦੇ ਉੱਤੇ ਗੱਲ ਛੱਡਣੀ, ਫਿਰ ਉਹਨਾਂ ਦਾ ਉਹਨਾਂ ਦੇ ਉੱਤੇ ਚੈੱਕ ਬਣਾਉਣਾ ਪ੍ਰੋਪਰਲੀ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ। ਓਵਰਆਲ ਕੀ ਲੱਗਦਾ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਸੋਚ ਕੀ ਰਹੀ ਹੈ, ਦਿਸ਼ਾ ਕੀ ਉਹਦੀ?
ਫੈਬਰੂਅਰੀ ਦੋ ਹਜ਼ਾਰ ਛੱਬੀ ਤੱਕ ਜਿਹੜੇ ਨਵੇਂ ਪ੍ਰਾਈਵੇਟ ਜਿਹੜੇ ਡੀਐਲਆਈਜ਼ ਹੋਣਗੇ ਜਾਂ ਜਿਹੜੇ ਨਵੇਂ ਪ੍ਰਾਈਵੇਟ ਇੰਸਟੀਟਿਊਸ਼ਨ ਹੋਣਗੇ, ਉਹਨਾਂ ਨੂੰ ਇੰਟਰਨੈਸ਼ਨਲ ਜਿਹੜਾ ਸਟੂਡੈਂਟ ਵੀਜ਼ਾ ਹੈ ਉਹਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਣਗੇ।
ਹੂੰ
ਜੇ ਆਪਾਂ ਇਹੋ ਜਿਹਾ ਕੋਈ ਇਹੋ ਜਿਹਾ ਕੁਝ ਵੀ ਨਹੀਂ ਹੋਇਆ ਹੈਗਾ।
ਇਦਾਂ ਤਾਂ ਨਹੀਂ ਵੀ ਵੀਜ਼ੇ ਲੱਗਣੇ ਹਟ ਜਾਣਗੇ ਜਾਂ ਬੱਚੇ ਆਉਣੋਂ ਹਟ ਜਾਣਗੇ?
ਸਿਰਫ ਇੱਕ ਇਹ ਹੈ ਕਿ ਨੰਬਰ ਆਫ ਜਿਹੜਾ ਪੈਂਤੀ ਪਰਸੈਂਟ ਜਿਹੜਾ ਕੋਟਾ ਘਟਾਇਆ ਹੈਗਾ, ਹਾਂ, ਉਹ ਫੈਡਰਲ ਸਰਕਾਰ ਨੇ ਜਿਹੜਾ ਘਟਾਇਆ, ਉਹਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਬੀਸੀ ਦੇ ਵਿੱਚ ਵੀ ਜਿਹੜੇ ਪਹਿਲਾਂ ਨਾਲੋਂ ਸਟੂਡੈਂਟ ਜਿਹੜੇ ਹੈਗੇ ਆ, ਉਸ ਹਿਸਾਬ ਨਾਲ ਉਹਨਾਂ ਦਾ ਵੀ ਅਸਰ ਹੋਏਗਾ।
ਉਹ ਤੇ ਫੈਡਰਲ ਸਰਕਾਰ ਨੇ ਜਿਹੜਾ ਘਟਾਇਆ। ਹੂੰ ਹੂੰ ਇਮੀਗ੍ਰੇਸ਼ਨ ਦੇ ਵਿੱਚ ਵੱਡੀਆਂ ਚੇਂਜਸ, ਕੱਲ੍ਹ ਦਾ ਰੌਲਾ ਰੱਪਾ ਪੈ ਰਿਹਾ ਕਿ ਬਈ ਬੀਸੀ ਵਾਲੇ ਪਾਸਿਓਂ ਖਾਲੇ ਕਾਲਜਾਂ ਨੇ ਇੰਟਰਨੈਸ਼ਨਲ Students ਦਾ ਦਾਖਲਾ ਹੀ Ban ਕਰਤਾ। ਪ੍ਰਾਈਵੇਟ ਕਾਲਜਾਂ ਦੀ ਕੀ ਸਿਚੁਏਸ਼ਨ ਹੋਊਗੀ, ਪਬਲਿਕ ਕਾਲਜਾਂ ਦੀ ਕੀ ਸਿਚੁਏਸ਼ਨ ਹੋਊਗੀ, ਓਵਰਆਲ ਬੀਸੀ ਦੇ ਵਿੱਚ ਇਮੀਗ੍ਰੇਸ਼ਨ ਦੀ ਕੀ ਸਿਚੁਏਸ਼ਨ ਹੋਏਗੀ? ਡਾਕਟਰ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ, ਸੋ ਉਹਨਾਂ ਨੂੰ ਨਾਲ ਜੋੜਦੇ ਆਪਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਕੀ ਹਾਲ ਹੈ ਡਾਕਟਰ ਸਾਹਿਬ, ਸਿਹਤਾਂ?
ਬਹੁਤ ਵਧੀਆ ਜੀ, ਮੈਂ ਬਿਲਕੁਲ ਠੀਕ ਹੈ ਜੋਗਰਾਜ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ ਡਾਕਟਰ ਸਾਹਿਬ, ਤੰਦਰੁਸਤੀਆਂ ਨੇ, ਪਰ ਕੱਲ੍ਹ ਦੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਤਲਖੀਆਂ ਜਿਹੀਆਂ ਹੋਈ ਜਾਂਦੀਆਂ ਸੀ, ਕਿਉਂਕਿ ਜਦੋਂ ਕੋਈ ਖਬਰ ਆਉਂਦੀ ਆ ਤੇ ਖਬਰ ਜਦੋਂ ਮਿਸਰਿਪਰੈਜ਼ੈਂਟ ਹੁੰਦੀ ਆ ਬਾਹਰ ਪਾਸ ਸੋਸ਼ਲ ਮੀਡੀਆਜ਼ ਦੇ ਉੱਤੇ ਜਾਂ ਹੋਰ ਥਾਵਾਂ ਦੇ ਉੱਤੇ, ਇੱਕ ਗੱਲ ਕੁਛ ਹੁੰਦੀ ਆ, ਪੇਸ਼ ਕਈ ਵਾਰੀ ਬਣਾ ਕੇ ਕੁਛ ਕੀਤੀ ਜਾਂਦੀ।
ਹਾਂਜੀ,
ਹੁਣ ਕੱਲ੍ਹ ਦੀ ਖਬਰ ਚੱਲ ਰਹੀ ਹੈ ਕਿ ਬਈ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਬੀਸੀ ਦੇ ਵਿੱਚ ਪੱਕਾ ਹੀ ਬੰਦ ਕਰਤਾ, ਹੁਣ ਅਗਲੇ ਦੋ ਸਾਲ ਉਹ ਆ ਹੀ ਨਹੀਂ ਪਾਉਣਗੇ। ਪਰ ਉਹਦੀ ਪਿਛਲੀ ਸੱਚਾਈ ਕੀ ਹੈ? ਬੀਸੀ ਗਵਰਨਮੈਂਟ ਨੇ ਆਖਰਕਾਰ ਅਨਾਉਂਸਮੈਂਟ ਕੀ ਕੀਤੀ, ਪਹਿਲਾਂ ਤੇ ਉਹ ਦੱਸਿਓ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਇਹ ਰੌਲਾ ਹੈ, ਜਦੋਂ ਦੀ ਬਾਈ ਜਨਵਰੀ ਦੀ ਮਿਨਿਸਟਰ ਮਿਲਰ ਨੇ ਜਦੋਂ ਦੀ ਇਹ ਆਪਣੀ ਅਨਾਉਂਸਮੈਂਟ ਕੀਤੀ ਸੀਗੀ ਕਿ ਇਸ ਤਰ੍ਹਾਂ ਦੀਆਂ ਚੇਂਜਸ ਲੈ ਕੇ ਆ ਰਹੀਆਂ ਨੇ, ਤੇ ਫੈਡਰਲ ਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਵਿੱਚ, ਕਿਉਂਕਿ ਐਜੂਕੇਸ਼ਨ ਜਿਹੜਾ ਇੱਕ ਮੁੱਦਾ ਹੈ, ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦਾ ਮੁੱਦਾ ਹੈ, ਤੇ ਉਹਨਾਂ ਨੂੰ ਮੋਰ ਰੈਗੂਲੇਟ ਕਰਨ ਦੇ ਲਈ ਇਹ ਸਾਰੀ ਚੀਜ਼ ਕਹੀ ਸੀ। ਹੁਣ ਪ੍ਰੋਵਿੰਸਸ ਲੱਗੀਆਂ ਹੋਈਆਂ ਨੇ, ਬੀਸੀ ਦੀ ਸਰਕਾਰ ਵੀ ਇਸ ਬੰਨੇ ਲੱਗੀ ਹੋਈ ਹੈ। ਹੁਣ ਇਸ ਵੇਲੇ ਜਦੋਂ ਆਪਾਂ ਟੋਟਲ ਨੰਬਰ ਕਾਊਂਟ ਕਰਦੇ ਹਾਂ, ਤਕਰੀਬਨ ਤਕਰੀਬਨ ਪੌਣੇ ਛੇ ਲੱਖ ਵਿਦਿਆਰਥੀ ਪੜ੍ਹਦਾ ਹੈ ਓਵਰਆਲ ਬੀਸੀ ਦੇ ਵਿੱਚ, ਜਿਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜਾ ਹੈਗਾ ਪੌਣੇ ਦੋ ਲੱਖ ਦੇ ਕਰੀਬ ਜਿਹੜਾ ਵਿਦਿਆਰਥੀ ਹੈ ਉਹ ਇੰਟਰਨੈਸ਼ਨਲ ਹੈ।
ਅੱਛਾ ਜੀ, ਬਾਹਰੋਂ ਆਇਆ।
ਹਾਂਜੀ, ਜਿਹੜਾ ਕਿ ਦੋਨੇ ਪਬਲਿਕ ਤੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਪੜ੍ਹਦੇ ਨੇ, ਪੋਸਟ ਸੈਕੰਡਰੀ ਇੰਸਟੀਟਿਊਸ਼ਨਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ।
ਓਕੇ। ਹੂੰ
ਹੁਣ ਜਿਹੜੀ ਅਨਾਉਂਸਮੈਂਟ ਦੀ ਆਪਾਂ ਗੱਲ ਕਰੀਏ, ਅਨਾਉਂਸਮੈਂਟ ਦੇ ਵਿੱਚ ਇਹ ਹੈ ਕਿ ਮੇਨਲੀ ਜਿਹੜੇ ਨਵੇਂ ਇੰਸਟੀਟਿਊਸ਼ਨ, ਜਿਨ੍ਹਾਂ ਨੂੰ ਨਵੇਂ ਇੰਸਟੀਟਿਊਸ਼ਨ ਜਿਹੜੀ ਸਰਕਾਰ ਬਣਾ ਰਹੀ ਹੈ, ਉਹਨਾਂ ਨੂੰ ਅਗਲੇ ਦੋ ਸਾਲਾਂ ਤੱਕ ਸਿਰਫ ਉਹ ਵਾਲੇ ਪ੍ਰਾਈਵੇਟ ਇੰਸਟੀਟਿਊਸ਼ਨ ਜਿਹੜੇ ਕਿ ਨਵੇਂ ਆ ਰਹੇ ਨੇ, ਉਹਨਾਂ ਨੂੰ ਦੋ ਸਾਲ ਤੱਕ ਆਪਣਾ ਜਿਹੜਾ student visa, international student visa, ਉਹਨਾਂ ਨੂੰ ਲੈਟਰ ਜਿਹੜੀ ਆਪਾਂ ਨੂੰ ਸਪੋਰਟ ਚਾਹੀਦੀ ਹੈ ਪ੍ਰੋਵਿੰਸ ਦੀ, ਉਹ ਨਹੀਂ ਮਿਲੇਗੀ।
ਹੂੰ ਸਿਰਫ ਨਵਿਆਂ ਨੂੰ?
ਹਾਂਜੀ, ਨਵੇਂ ਕਾਲਜ, ਨਵੇਂ ਜਿਹੜੇ ਨਵੇਂ ਉਹ ਸਾਰਾ ਚੀਜ਼ ਜਿਹੜੀ ਹੈਗੀ ਆ ਉਸੇ ਤਰੀਕੇ ਨਾਲ ਚੱਲੇਗੀ।
ਜਿਹੜੇ ਜਿਹੜੇ ਪੁਰਾਣੇ ਚੱਲਦੇ ਨੇ ਆਲਰੇਡੀ?
ਸਿਰਫ ਇੱਕੋ ਹੀ ਫਰਕ ਪਿਆ ਹੈ ਕਿ ਇਹਨੂੰ ਕੈਪਿੰਗ ਕਰ ਦਿੱਤੀ ਗਈ ਹੈਗੀ ਹੈ। ਜਿਹੜਾ ਪ੍ਰੋਵਿੰਸ ਕੋਟਾ ਹੋਏਗਾ, ਅੱਗੋਂ ਜਿਹੜੀਆਂ ਬੀਸੀ ਦੀ ਜਿਹੜੀ ਗਵਰਨਮੈਂਟ ਹੈਗੀ, ਉਹ ਦੇਖੇਗੀ ਕਿ ਕਿਸ ਇੰਸਟੀਟਿਊਸ਼ਨ ਦੇ ਵਿੱਚ ਕਿੰਨੀਆਂ ਆਥੋਰਾਈਜੇਸ਼ਨ ਕਿਸ ਇੰਸਟੀਟਿਊਸ਼ਨ ਨੂੰ ਕਿਸ ਹਿਸਾਬ ਦੇ ਨਾਲ ਦੇਣੀ ਹੈ, ਸਟੇਟ ਦੇ ਕੋਟੇ ਦੇ ਹਿਸਾਬ ਦੇ ਨਾਲ।
ਅੱਛਾ।
ਸੋ ਇਹਦੇ ਬਾਰੇ ਹਲੇ ਕੋਈ ਡਿਕਲੇਅਰ ਨਹੀਂ ਕੀਤਾ, ਪਰ ਉਹਨਾਂ ਨੇ ਇੱਕ ਚੀਜ਼ ਇਹ ਕਹਿਤੀ ਹੈ ਕਿ ਫੈਬਰੂਅਰੀ ਦੋ ਹਜ਼ਾਰ ਛੱਬੀ ਤੱਕ ਜਿਹੜੇ ਨਵੇਂ ਪ੍ਰਾਈਵੇਟ ਜਿਹੜੇ ਡੀਐਲਆਈਜ਼ ਹੋਣਗੇ ਜਾਂ ਜਿਹੜੇ ਨਵੇਂ ਪ੍ਰਾਈਵੇਟ ਇੰਸਟੀਟਿਊਸ਼ਨ ਹੋਣਗੇ, ਉਹਨਾਂ ਨੂੰ ਇੰਟਰਨੈਸ਼ਨਲ ਜਿਹੜਾ ਸਟੂਡੈਂਟ ਵੀਜ਼ਾ ਹੈ, ਉਹਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਣਗੇ।
ਹੂੰ ਹੂੰ ਓਕੇ, ਸੋ ਇਦਾਂ ਤਾਂ ਨਹੀਂ ਵੀ ਵੀਜ਼ੇ ਲੱਗਣੇ ਹਟ ਜਾਣਗੇ ਜਾਂ ਬੱਚੇ ਆਉਣੋਂ ਹਟ ਜਾਣਗੇ?
ਸੋ ਗੱਲ ਇੰਨੀ ਕੁ ਹੈ। ਸੋ ਬੈਨ ਕੋਈ ਨਹੀਂ ਹੋਇਆ। ਜੇ ਆਪਾਂ ਇਹੋ ਜਿਹਾ ਕੋਈ ਇਹੋ ਜਿਹਾ ਕੁਝ ਵੀ ਨਹੀਂ ਹੋਇਆ ਹੈਗਾ।
ਹੂੰ
ਸਿਰਫ ਇੱਕ ਇਹ ਹੈ ਕਿ ਨੰਬਰ ਆਫ ਜਿਹੜਾ ਪੈਂਤੀ ਪਰਸੈਂਟ ਜਿਹੜਾ ਕੋਟਾ ਘਟਾਇਆ ਹੈਗਾ, ਹਾਂ, ਉਹ ਫੈਡਰਲ ਸਰਕਾਰ ਨੇ ਜਿਹੜਾ ਘਟਾਇਆ, ਉਹਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਬੀਸੀ ਦੇ ਵਿੱਚ ਵੀ ਜਿਹੜੇ ਪਹਿਲਾਂ ਨਾਲੋਂ ਸਟੂਡੈਂਟ ਜਿਹੜੇ ਹੈਗੇ ਆ, ਉਸ ਹਿਸਾਬ ਨਾਲ ਉਹਨਾਂ ਦਾ ਵੀ ਅਸਰ ਹੋਏਗਾ।
ਉਹ ਤੇ ਫੈਡਰਲ ਸਰਕਾਰ ਨੇ ਜਿਹੜਾ ਘਟਾਇਆ। ਹੂੰ ਹੂੰ ਅੱਛਾ ਡਾਕਟਰ ਸਾਹਿਬ, ਇਹ ਕਿਉਂ ਰੋਕ ਲਾਈ? ਕੀ ਲੱਗਦਾ ਬੀਸੀ ਸਰਕਾਰ ਨੇ ਜਿਹੜੀ ਰੋਕ ਲਾਈ ਆ, ਕੋਈ ਉਹਨਾਂ ਨੇ ਜਿਵੇਂ ਆਪਣੀ ਅਨਾਉਂਸਮੈਂਟ ਦੇ ਵਿੱਚ ਥੋੜ੍ਹੀ ਜਿਹੀ ਇੱਕ ਦੋ ਐਗਜ਼ਾਮਪਲਸ ਵੀ, ਕੇਸ ਸਟੱਡੀਜ਼ ਵੀ ਦੱਸੀਆਂ ਵੀ ਸਾਡੇ ਕੋਲ ਐਵੇਂ ਐਵੇਂ ਦੇ ਪਿਛਲੇ ਸਮਿਆਂ ਦੇ ਵਿੱਚ ਕੇਸ ਆਏ ਕਿ ਬੱਚੇ ਲੈ ਕੇ ਪਿੱਛੋਂ ਕੁਛ ਆਉਂਦੇ ਸੀਗੇ ਕੋਰਸ, ਇੱਥੇ ਆ ਕੇ ਕੋਈ ਉਹਨਾਂ ਨੂੰ ਆਨਲਾਈਨ ਕੋਰਸ ਮਿਲ ਜਾਂਦਾ ਸੀ, ਕੋਈ ਹੋਰ ਚੀਜ਼ਾਂ ਮਿਲ ਜਾਂਦੀਆਂ ਸੀ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਵਾਚ ਕੀਤਾ ਹੈ ਤੇ ਹੁਣ ਤਾਂ ਕਰਕੇ ਅਸੀਂ ਆਉਂਦੇ ਦੋ ਸਾਲ ਸੁਧਾਰ ਕਰਾਂਗੇ ਇਹਦੇ ਵਿੱਚ, ਉਹਦੇ ਕਰਕੇ ਨਵਿਆਂ ਨੂੰ ਰੋਕਤਾ ਵੀ ਨਵੇਂ ਕਾਲਜ ਨਹੀਂ ਜੁਆਇਨ ਕਰ ਪਾਉਣਗੇ। ਕੀ ਐਸੀਆਂ ਕੰਡੀਸ਼ਨਸ ਹੋਣਗੀਆਂ ਹੋਰ?
ਦੇਖੋ, ਇਹਦੇ ਵਿੱਚ ਇੱਕ ਇਹ ਹੈ ਯੋਗਰਾਜ ਜੀ ਕਿ ਜਿਹੜੀਆਂ ਸਰਕਾਰਾਂ ਨੇ ਉਹ ਜਾਗੀਆਂ ਤਾਂ ਜ਼ਰੂਰ ਨੇ, ਪਰ ਦੇਰ ਬਾਅਦ ਜਾਗੀਆਂ ਨੇ।
ਲੇਟ ਹੋ ਗਿਆ।
ਹਾਂ, ਲੇਟ ਹੋ ਗਿਆ। ਇਹਦੇ ਵਿੱਚ ਹੋਇਆ ਕੀ ਹੈ ਕਿ ਵੀ ਕਾਫੀ ਦੇਰ ਤੋਂ ਇਹ ਮੁੱਦਾ ਚੱਲ ਰਿਹਾ ਸੀ ਕਿ ਜਿਹੜਾ ਸਟੈਂਡਰਡ ਆਫ ਐਜੂਕੇਸ਼ਨ ਹੈ Canada ਦੇ ਵਿੱਚ, ਉਹ ਪੂਰੀ ਤਰ੍ਹਾਂ ਮਿਕਦਾਰ ਦੇ ਨਾਲ ਆ ਨਹੀਂ ਰਿਹਾ, ਹੋ ਨਹੀਂ ਰਿਹਾ ਹੈਗਾ।
ਹੂੰ ਹੂੰ
ਹੁਣ ਗਵਰਨਮੈਂਟ ਜਦੋਂ ਜਾਗੀ ਹੈ, ਹੁਣ ਉਪਰਾਲੇ ਕਰਨੇ ਸ਼ੁਰੂ ਹੋ ਗਏ। ਸੋ ਬੇਸਿਕਲੀ ਇਹਦੇ ਬੈਨ ਦਾ ਜਿਹੜਾ ਮਤਲਬ ਹੈ, ਸਿਰਫ ਆਪਣੇ ਕੰਪਲਾਈਂਸ ਨੂੰ ਠੀਕ ਕਰਨਾ ਕਿ ਜਿਹੜੇ ਮਤਲਬ ਚਾਹੇ ਉਹ ਪਬਲਿਕ ਜਾਂ ਪ੍ਰਾਈਵੇਟ ਜਿਹੜੇ ਹੈਗੇ ਨੇ, ਉਹਦੇ ਵਿੱਚ ਮੋਰ ਵਿਜੀਲੈਂਸ ਹੋਏਗੀ ਡਿਪਾਰਟਮੈਂਟ ਦੀ, ਸਰਕਾਰ ਦੀ, ਕਿ ਜਿਹਨੂੰ ਉਹ ਰੈਗੂਲੇਟ ਬਿਹਤਰ ਤਰੀਕੇ ਦੇ ਨਾਲ ਕਰੇਗਾ ਤੇ ਉਹ ਕੁਆਲਿਟੀ ਮਤਲਬ ਜਿਹੜੀ ਹੈਗੀ ਹੈ ਐਜੂਕੇਸ਼ਨ ਦੀ, ਉਹ ਬੈਟਰ ਹੋਏਗੀ।
ਹੂੰ ਜੀ
ਐਗਜ਼ਾਮਪਲ, ਤੁਸੀਂ ਜਿਵੇਂ ਕਹਿ ਰਹੇ ਆ ਕਿ ਇੱਥੇ ਹੁਣ ਬੱਚਾ ਉੱਥੋਂ ਆਉਂਦਾ ਕਿ ਮੈਂ ਪੜ੍ਹਨ ਚੱਲਿਆ, ਇੱਥੇ ਆ ਕੇ ਉਹਨੂੰ ਪਤਾ ਲੱਗਦਾ ਕਿ ਆਨਲਾਈਨ ਹੀ ਕਲਾਸਾਂ ਨੇ ਉਹਦੀਆਂ, ਉਹਦੇ ਕੋਲ ਰੈਗੂਲਰ।
ਹੂੰ ਹੂੰ ਹੂੰ
ਸੋ ਇਹ ਵਾਲੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਹੁਣ ਗਵਰਨਮੈਂਟ ਨੂੰ ਹੁਣ ਪਤਾ ਲੱਗਾ ਤੇ ਉਹਨਾਂ ਨੂੰ ਲੱਗਿਆ ਕਿ ਵੀ ਇਹ ਜਿਹੜਾ ਬੱਚਾ ਸੋਚ ਕੇ ਪੈਸੇ ਖਰਚ ਕੇ ਉੱਥੋਂ ਆ ਰਿਹਾ ਹੈਗਾ, ਉਹਦੇ ਨਾਲ ਇਹ ਠੀਕ ਨਹੀਂ ਹੋ ਰਿਹਾ। ਸੋ ਗਵਰਨਮੈਂਟ ਉਹਨੂੰ ਫਿਕਸ ਕਰ ਰਹੀ ਹੈ।
ਅੱਛਾ, ਇੱਕ ਹੋਰ ਵੱਡੀ ਜਿਹੜੀ ਚੇਂਜ ਦੀ ਆਸ ਬੀਸੀ ਸਰਕਾਰ ਨੇ ਜਤਾਈ ਸੀ ਕੱਲ੍ਹ ਅਨਾਉਂਸਮੈਂਟ ਦੇ ਵਿੱਚ ਕਿ ਬਈ ਆਈਲੈਟਸ ਦੀ ਰਿਕੁਆਇਰਮੈਂਟ ਨੂੰ ਅਸੀਂ, ਆਈਲੈਟਸ ਦੀ ਰਿਕੁਆਇਰਮੈਂਟ ਜਿਹੜੇ ਸਰਟਨ ਬੈਂਡਸ ਰਿਕੁਆਇਰਡ ਨੇ, ਕਿਸੇ ਯੂਨੀਵਰਸਿਟੀ ਦਾ ਕੁਛ ਹੈ, ਕਿਸੇ ਕਾਲਜ ਦੇ ਥੋੜ੍ਹੇ ਘੱਟ ਨੇ, ਉਹਦੇ ਵਿੱਚ ਵੀ ਅਸੀਂ ਤਬਦੀਲੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੇ ਹਾਂ। ਹੋ ਸਕਦਾ ਕਹਿੰਦੇ ਮਾਰਚ ਦੇ ਵਿੱਚ ਅਜਿਹਾ ਕੋਈ ਵੱਡਾ ਫੈਸਲਾ ਆ ਜਾਵੇ। ਕੀ ਲੱਗਦਾ ਹੈ ਕਿ ਕਿੰਨਾ ਕੁ ਸਰਕਾਰ ਵਧਾਊਗੀ ਤੇ ਉਹ ਵਧਾਉਣ ਦਾ ਕੀ ਕਾਰਨ ਹੋ ਸਕਦਾ?
ਨਹੀਂ, ਦੇਖੋ, ਜਿਹੜਾ ਇੱਕ ਇਸ ਤਰ੍ਹਾਂ ਹੈ ਕਿ ਜਿਵੇਂ ਹੁਣ ਆਪਣਾ ਐਸ ਡੀ ਐਸ ਪ੍ਰੋਗਰਾਮ ਸੀ, ਉਹਦੇ ਵਿੱਚ ਇੱਕ ਰਿਕੁਆਇਰਮੈਂਟ ਸੀ ਛੇ ਬੈਂਡ ਚਾਹੀਦੇ ਹੈਗੇ ਉਹ 'ਚ ਪਾਰਟੀਸਪੇਟ ਕਰਨ ਲਈ।
ਹੂੰ ਹੂੰ
ਹੁਣ ਬਹੁਤ ਸਾਰੇ ਜਿਹੜੇ ਪਬਲਿਕ ਇੰਸਟੀਟਿਊਸ਼ਨ ਹੈ, ਉਹਦੇ ਵਿੱਚ ਕੀ ਹੈ ਕਿ ਲੈਂਗੁਏਜ ਇਕੱਲੇ ਕੋਰਸਿਸ ਅਵੇਲੇਬਲ, ਲੈਂਗੁਏਜਸ ਕੋਰਸਿਸ ਲੈਣ ਦੇ ਲਈ ਮਤਲਬ ਐਡਮਿਸ਼ਨ ਹੋ ਜਾਂਦੀਆਂ ਹੈਗੀਆਂ।
ਹੂੰ ਹੂੰ
ਇੰਡੀਆ ਤੋਂ ਇਸ ਤਰ੍ਹਾਂ ਦੀ ਐਡਮਿਸ਼ਨਸ ਘੱਟ ਹੁੰਦੀਆਂ ਨੇ, ਪਰ ਜਿਹੜੀਆਂ ਸਾਊਥ ਅਮਰੀਕਾ ਤੋਂ ਜਾਂ ਯੂਰਪ ਤੋਂ ਕਾਫੀ ਲੋਕ ਇਸ ਤਰ੍ਹਾਂ ਦੇ ਮਤਲਬ ਕਿ ਲੈਂਗੁਏਜ ਕੋਰਸਿਸ ਦੇ ਵਿੱਚ ਪਾਰਟੀਸਪੇਟ ਕਰਨ ਲਈ।
ਹੂੰ
ਉਹਦੇ ਵਿੱਚ ਉਹਨਾਂ ਨੇ ਕੀ ਕਿਹਾ ਕਿ ਜਿਹੜੇ ਪ੍ਰਾਈਵੇਟ ਸਕੂਲਸ ਨੇ, ਉਹਦੇ ਵਿੱਚ ਅਸੀਂ ਮਤਲਬ ਲੈਂਗੁਏਜ ਦੀ ਜੇ ਕਿਤੇ ਐਗਜ਼ੰਪਸ਼ਨ ਹੈ ਕਿ ਵੀ ਲੈਂਗੁਏਜ ਟੈਸਟ ਦੀ ਲੋੜ ਨਹੀਂ ਹੈ, ਉਹ ਅਸੀਂ ਮਤਲਬ ਜਿਹੜੀ ਹੈਗੀ ਉਹ ਲੈ ਕੇ ਆਵਾਂਗੇ।
ਹੂੰ ਹੂੰ ਉਸ ਜੀ
ਹਾਂ, ਸੋ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨ ਜਿਹਦੇ ਵਿੱਚ ਆਪਾਂ ਨੂੰ ਲੈਂਗੁਏਜ ਦੀ ਪਹਿਲਾਂ ਲੋੜ ਨਹੀਂ ਹੁੰਦੀ ਸੀ ਕਈ ਜਗ੍ਹਾ ਦੇ ਉੱਪਰ, ਉਹ ਹੁਣ ਨਾਲ ਉਹ ਲਾਜ਼ਮੀ ਕਰ ਦੇਣਗੇ ਕਿ ਵੀ ਆਹ ਵਾਲੀ ਜਿਹੜਾ ਕ੍ਰਾਈਟੀਰੀਆ ਹੈਗਾ ਉਹਦੇ ਵਿੱਚ ਨਾਲ ਫਿਕਸ ਕਰਨਾ ਪਏਗਾ।
ਹੂੰ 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 ਹੋ ਸਕਦਾ ਕਿ ਓਵਰਆਲ ਬਾਕੀ ਸਾਰਿਆਂ ਦੀ ਵੀ ਬੈਂਡ ਰਿਕੁਆਇਰਮੈਂਟਸ ਵੱਧ ਸਕੇ ਜਾਂ ਕੁਛ ਇਦਾਂ ਦੀ ਤਬਦੀਲੀ ਆਏ।
ਦੇਖੋ, ਇਹਦੇ ਬਾਰੇ ਕਹਿਣਾ, ਜਿਹੜਾ ਛੇ ਬੈਂਡ ਜਿਹੜਾ ਹੈਗਾ ਇਹ ਇੱਕ ਸੱਤ ਸੀ ਐਲ ਬੀ ਦੇ ਬਰਾਬਰ ਹੈ, ਜਿਹਦੇ ਵਿੱਚ ਮਤਲਬ ਕੁਛ ਡਿਫੀਕਲਟੀਜ਼ ਦੇ ਨਾਲ ਬੰਦਾ ਲੈਂਗੁਏਜ ਨੂੰ ਅੰਡਰਸਟੈਂਡ ਕਰਦਾ। ਇਹਦਾ ਮਤਲਬ ਇਹ ਹੈ ਕਿ ਬੰਦਾ ਲੈਂਗੁਏਜ ਨੂੰ ਅੰਡਰਸਟੈਂਡ ਕਰਦਾ, ਬਟ ਕੁਛ ਮੁਸ਼ਕਲਾਂ ਉਹਨੂੰ ਅੰਡਰਸਟੈਂਡਿੰਗ ਦੇ ਵਿੱਚ ਜ਼ਰੂਰ ਉਹਨੂੰ ਹੋ ਸਕਦੀਆਂ ਹੈਗੀਆਂ।
ਹੂੰ ਹੋ ਸਕਦੇ। ਹੂੰ ਹੂੰ ਹੂੰ
ਸੋ ਉਹਦੇ ਲਈ ਛੇ ਬੈਂਡ ਦੇ ਵਿੱਚ ਦੇਖੋ ਅੱਜ ਵੀ ਆਪਾਂ ਲੈ ਲਈਏ ਤੇ ਕੁਛ ਇੰਸਟੀਟਿਊਸ਼ਨ ਦੀ ਸਾਢੇ ਛੇ ਬੈਂਡ ਦੀ ਰਿਕੁਆਇਰਮੈਂਟ ਹੈਗੀ ਹੈ, ਹੈ ਨਾ।
ਹੈਗੀ ਆ। ਹੂੰ
ਸੋ I think ਕਿ ਵੀ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਕੋਈ ਚੇਂਜ ਆਵੇ ਇਹ ਨਹੀਂ ਹੈ। ਇਹ ਉਹਨਾਂ ਲਈ ਹੈ ਕਿ ਜਿੱਥੇ ਬਿਲਕੁਲ ਲੈਂਗੁਏਜ ਦੀ ਰਿਕੁਆਇਰਮੈਂਟ ਸੀ ਉਹ ਨਹੀਂ, ਸਿੱਧਾ ਬੱਚਾ ਲੈ ਆਉਂਦਾ ਸੀ, ਇੱਥੇ ਆ ਕੇ ਉਹਨੂੰ ਡਿਫੀਕਲਟੀ ਹੁੰਦੀ ਸੀ ਕੋਰਸ ਕਰਨ ਦੇ ਲਈ।
ਹੂੰ ਹੂੰ ਜੀ
ਸੋ ਉਹਦਾ ਇਕੱਲਾ ਮੰਤਵ ਕਿਤੇ ਇਹੀ ਨਾ ਹੋਵੇ ਕਿ ਵੀ ਉਹਨੇ ਇੱਥੇ ਕੈਨੇਡਾ ਸਟੂਡੈਂਟ ਵੀਜ਼ੇ ਦੇ ਰਾਊਟ ਨੂੰ ਫੜ ਕੇ ਉਹਨੇ ਇੱਥੇ ਪਹੁੰਚਣਾ ਹੈਗਾ।
ਹੂੰ
ਸੋ ਇਸ ਚੀਜ਼ ਨੂੰ ਰੋਕਣ ਦੇ ਲਈ ਉਹ ਲੈਂਗੁਏਜ ਦੀ ਰਿਕੁਆਇਰਮੈਂਟ ਲੈ ਕੇ ਆ ਰਹੇ ਨੇ ਕਿ ਜਿਹੜਾ ਬੰਦਾ ਇੱਥੇ ਆ ਰਿਹਾ ਉਹ ਇੱਥੇ ਆ ਕੇ ਹੈਰਾਨ ਪਰੇਸ਼ਾਨ ਨਾ ਹੋਵੇ, ਇੱਥੇ ਆ ਕੇ ਉਹਨੂੰ ਬੱਚੇ ਨੂੰ ਜਿਹੜਾ ਹੈਗਾ ਲੈਂਗੁਏਜ ਦੇ ਉਹਨੂੰ ਥੋੜ੍ਹਾ ਬਹੁਤਾ ਅੰਡਰਸਟੈਂਡਿੰਗ ਹੋਵੇ ਕਿ ਵੀ ਹਾਂ ਇਹ ਲੈਂਗੁਏਜ ਹੈ, ਤੇ ਉਹ ਤਾਂ ਇੱਥੇ ਆਵੇ।
ਹੂੰ ਹੂੰ ਅੱਛਾ, ਓਵਰਆਲ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਤਬਦੀਲੀਆਂ ਨੇ ਸਾਰੀਆਂ, ਫੋਕਸ ਕੀ ਆ ਗਵਰਨਮੈਂਟ ਦਾ?
ਹਾਂਜੀ,
ਰੌਲਾ ਇਹ ਆ ਕਿ ਗਵਰਨਮੈਂਟ ਹੁਣ ਚਾਹੁੰਦੀ ਹੈ ਕਿ ਛਾਨਣਾ ਹੋਰ ਸੰਘਣਾ ਲੱਗੇ, ਕੁਆਲਿਟੀ Students ਲੈ ਕੇ ਆਈਏ ਜਾਂ ਗ੍ਰੈਜੂਏਟਸ ਜ਼ਿਆਦਾ ਤੋਂ ਜ਼ਿਆਦਾ ਆਉਣ, ਪਲੱਸ ਟੂ ਤੋਂ ਬਾਅਦ ਨਾ ਬੱਚੇ ਆਉਣ, ਇਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ।
ਹਾਂਜੀ।
ਪਹਿਲਾਂ ਜੀ ਆਈ ਸੀ ਦਾ ਵਧਾਉਣਾ, ਬਾਅਦ ਵਿੱਚ ਗਿਣਤੀ ਘਟਾਉਣੀ, ਉਸ ਤੋਂ ਬਾਅਦ ਸੂਬਿਆਂ ਦੇ ਉੱਤੇ ਗੱਲ ਛੱਡਣੀ, ਫਿਰ ਉਹਨਾਂ ਦਾ ਉਹਨਾਂ ਦੇ ਉੱਤੇ ਚੈੱਕ ਬਣਾਉਣਾ ਪ੍ਰੋਪਰਲੀ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ। ਓਵਰਆਲ ਕੀ ਲੱਗਦਾ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਸੋਚ ਕੀ ਰਹੀ ਹੈ, ਦਿਸ਼ਾ ਕੀ ਉਹਦੀ?
ਦੇਖੋ, ਪਿਛਲੇ ਕੁਝ ਟਾਈਮ ਦੇ ਵਿੱਚ ਇੱਕ ਸਟੂਡੈਂਟ ਵੀਜ਼ਾ ਇੱਕ ਇਹੋ ਜਿਹੀ ਚੀਜ਼ ਸੀਗੀ ਜਿਹਦੇ ਵਿੱਚ ਕੈਨੇਡਾ ਨੂੰ ਇਹ ਲੱਗਿਆ ਕਿ ਵੀ ਬੰਦਿਆਂ ਦੀ ਇੱਥੇ ਘਾਟ ਹੈ। ਇੱਕਦਮ ਸਟੂਡੈਂਟ ਵੀਜ਼ਾ ਇਹਨਾਂ ਨੂੰ ਇੱਕ ਚੰਗਾ ਮੀਡੀਅਮ ਲੱਗਿਆ।
ਹੂੰ
ਦੋ ਤਿੰਨ ਕਾਰਨ ਸੀ। ਇੱਕ ਤਾਂ ਬੰਦਿਆਂ ਦੀ ਘਾਟ ਨੂੰ ਪੂਰਾ ਕਰਦਾ ਸੀ, ਜਿਹੜਾ ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਆ ਕੇ ਇਹਨਾਂ ਨੇ ਦੇਖਿਆ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਬੈਸਟ ਬੱਚਾ ਬਣਦਾ ਇੱਕ ਕੈਨੇਡੀਅਨ ਐਜੂਕੇਸ਼ਨ ਉਹਦੇ ਕੋਲ ਹੁੰਦੀ ਹੈ, ਨਾਲ ਕੈਨੇਡੀਅਨ ਐਕਸਪੀਰੀਅੰਸ ਹੁੰਦਾ ਜਿਹੜਾ ਕਿ ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ 'ਚ ਲੈਂਦਾ ਤੇ ਉਸ ਤੋਂ ਬਾਅਦ ਉਹ ਪੱਕਾ ਹੁੰਦਾ, ਰਾਈਟ।
ਹੂੰ ਹੂੰ ਠੀਕ ਹੈ।
ਹੁਣ ਜਦੋਂ ਉਹ ਪਹਿਲਾਂ ਇਹਨਾਂ ਨੇ ਇਸ ਚੀਜ਼ ਨੂੰ ਨਿਰਧਾਰਤ ਨਹੀਂ ਕੀਤਾ ਕਿ ਵੀ ਕਿੰਨੇ ਬੰਦੇ ਆਉਣੇ ਚਾਹੀਦੇ ਆ, ਜਦੋਂ ਹੁਣ ਇੰਨੇ ਜ਼ਿਆਦਾ ਅੱਜ ਨੌ ਲੱਖ ਇੱਕ ਮਿਲੀਅਨ ਦੇ ਕਰੀਬ ਸਟੂਡੈਂਟ ਹੋ ਗਿਆ, ਇਹਨਾਂ ਨੂੰ ਲੱਗਿਆ।
ਹੂੰ ਹੂੰ
ਹੁਣ Canada ਦੀ ਵੱਡੀ ਪ੍ਰੋਬਲਮ ਕੀ ਹੈ ਕਿ ਨਾਲ ਨਾਲ ਇਕੱਲਾ ਜਦੋਂ ਕੋਈ ਬਾਹਰੋਂ ਕੋਈ ਵੀ ਟੈਂਪਰੇਰੀ ਰੈਜ਼ੀਡੈਂਟ ਆਉਂਦਾ, ਚਾਹੇ ਉਹ ਵਰਕਰ ਆਉਂਦਾ, ਚਾਹੇ ਉਹ ਸਟੂਡੈਂਟ ਆਉਂਦਾ, ਤਾਂ Canada ਦੇ ਵਿੱਚ ਹਾਊਸਿੰਗ ਜਿਹੜੀ ਸੀ ਇੱਕ ਸਮੱਸਿਆ ਸੀਗੀ।
ਹੂੰ
ਹੁਣ ਜਦੋਂ ਜ਼ਿਆਦਾ ਸਮੱਸਿਆ ਵੱਧ ਗਈ, ਆਪਾਂ ਵੀ ਤੁਸੀਂ ਦੇਖੋ, ਆਪਾਂ ਆਪਣੇ ਪੰਜਾਬੀ ਚੈਨਲਾਂ ਦੇ ਉੱਪਰ ਆਪਾਂ ਸਟੂਡੈਂਟ ਨੂੰ ਹੀ ਔਖੇ ਕਈ ਕਿ ਸਟੂਡੈਂਟ ਆਹ ਕਰਦੇ ਆ ਕਰਦੇ, ਜਿਹੜਾ ਕਿ ਬੇਸਿਕਲੀ ਗੱਲ ਕੀ ਸੀਗੀ ਕਿ ਜਿਹੜੀ ਸਮੱਸਿਆ ਅੱਜ ਅਫੋਰਡੇਬਿਲਿਟੀ, ਇੱਕ ਜਿਹੜਾ ਸਟੂਡੈਂਟ ਆਉਂਦਾ ਹੈਗਾ ਉਹਦੇ ਲਈ ਵੀ, ਕਿਉਂਕਿ ਇੱਥੇ ਜਗ੍ਹਾ ਨਹੀਂ ਹੈ, ਜਦੋਂ ਜਦੋਂ ਵੀ ਕੋਈ ਚੀਜ਼ ਦੀ ਘਾਟ ਹੋਵੇ ਉਹ ਚੀਜ਼ ਮਹਿੰਗੀ ਹੋ ਜਾਂਦੀ ਹੈ, ਰਾਈਟ?
ਹੂੰ
ਇਹੀ ਚ ਇਹਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸੀਗਾ ਕਿ ਜਿਹੜੇ ਬੱਚਿਆਂ ਨੂੰ ਮੇਨ ਜਿਹੜੀਆਂ ਵਾਲੀਆਂ ਸਮੱਸਿਆ ਕਿ ਰਹਿਣ ਦੀ ਸਮੱਸਿਆ ਤੇ ਇਹਨਾਂ ਸਮੱਸਿਆ ਦੇ ਕਰਕੇ ਜਿਹੜਾ ਹੈਗਾ ਗਵਰਨਮੈਂਟ ਨੇ ਇੱਕਦਮ ਜਿਹੜਾ ਸਟੈਪ ਕੀਤਾ।
ਜੀ, ਸਟੈਪ ਕੀਤਾ, ਡਾਕਟਰ ਸਾਹਿਬ, ਪ੍ਰਾਈਵੇਟ ਕਾਲਜਾਂ ਦੇ ਕਾਫੀ ਬੰਨੇ ਰੌਲੇ ਪੈਂਦੇ ਨੇ।
ਜੀ।
ਬਰੈਂਪਟਨ ਦੇ ਵਿੱਚ ਅਲਗੋਮਾ ਯੂਨੀਵਰਸਿਟੀ ਦੇ ਬਾਹਰ ਕਈ ਦਿਨਾਂ ਤੋਂ ਰੌਲਾ ਰੱਪਾ ਪੈਂਦਾ ਰਿਹਾ, ਬੱਚਿਆਂ ਨੇ ਸ਼ਿਕਾਇਤਾਂ ਸਨ ਬਹੁਤ। ਸਾਡੇ ਇੱਥੇ ਬੀਸੀ ਦੇ ਬਹੁਤ ਸਾਰੇ ਕਾਲਜਸ ਨੇ ਜਿਨ੍ਹਾਂ ਦੇ ਪਿਛਲੇ ਦਿਨੀ ਕਈ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਬੱਚਿਆਂ ਦੇ ਨਾਲ ਚੱਲੀਆਂ, ਕਿਤੇ ਕੋਰਸ ਨਹੀਂ ਪ੍ਰੋਵਾਈਡ ਕੀਤਾ ਜਾ ਰਿਹਾ, ਕਿਤੇ ਬੱਚਿਆਂ ਵੱਲੋਂ ਦੋਸ਼ ਲਗਾਇਆ ਜਾਂਦਾ ਕਿ ਜਾਣਬੁੱਝ ਕੇ ਫੇਲ ਕੀਤਾ ਜਾਂਦਾ। ਉਹਨਾਂ ਦੀਆਂ ਹਕੀਕਤਾਂ ਕੀ ਨੇ ਉਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਜਾਂ ਅੱਗੇ ਆ, ਪਰ ਅਜਿਹੀਆਂ ਗੱਲਾਂ ਚਾਰੇ ਪਾਸੇ ਦੇਖਣ ਸੁਣਨ ਨੂੰ ਕਿਉਂ ਮਿਲ ਰਹੀਆਂ ਨੇ?
ਦੇਖੋ, ਇਹਦੇ ਪਿੱਛੇ ਜਿਹੜਾ ਮੇਨ ਕਾਰਨ ਹੈ, ਜਦੋਂ ਕੋਈ ਵੀ ਚੀਜ਼ ਦੀ ਆਪਣੀ ਜਿੰਨੀ ਆਪਾਂ ਚੀਜ਼ ਨੂੰ ਅਕਮੋਡੇਟ ਕਰ ਲੈਂਦੇ, ਕਹਿੰਦੇ ਗਲਾਸ ਜਦੋਂ ਜ਼ਿਆਦਾ ਭਰ ਜਾਂਦਾ ਹੈ ਤੇ ਉਹ ਡੁੱਲਦਾ, ਉਹ ਉਹੀ ਚੀਜ਼ ਹੈ, ਕਿਉਂਕਿ ਜਦੋਂ ਇਹਨਾਂ ਦੇ ਕੋਲ ਜਿੰਨਾ ਚੀਜ਼ ਨੂੰ ਇਹ ਹੈਂਡਲ ਕਰ ਸਕਦੇ ਸੀ ਉਸ ਤੋਂ ਵੱਧ ਸਟਰੈਂਥ ਜ਼ਿਆਦਾ ਹੋ ਗਈ, ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹਦੇ ਨਾਲ ਲਿੰਕਡ ਨੇ ਜੀ।
ਉਹ ਡੁੱਲਦਾ ਫਿਰ। ਹੂੰ ਹੂੰ ਸਟਰੈਂਥ ਜ਼ਿਆਦਾ ਹੈ। ਹੂੰ ਅੱਛਾ, ਨਾਲ ਤੰਦ ਜੁੜਦੇ ਨੇ ਉੱਧਰ ਉੱਧਰ।
ਹਾਂਜੀ ਹਾਂਜੀ,
ਡਾਕਟਰ ਸਾਹਿਬ, ਤੁਹਾਡਾ ਅੱਜ ਜੁੜ ਕੇ ਸਾਰੀਆਂ ਜਾਣਕਾਰੀਆਂ ਦੇਣ ਲਈ ਬਹੁਤ ਧੰਨਵਾਦ ਜੀ। Thank you for the clarifications.
Thank you, ਸਤਿ ਸ਼੍ਰੀ ਅਕਾਲ ਜੀ।
Thank you. ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਨ doctor Sandeep Jain Acme Visa Solutions ਤੋਂ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਠੀਕ ਲੱਗਾ ਹੋਵੇਗਾ। ਆਪਣੀ ਫੀਡਬੈਕ ਸਾਡੇ ਤੱਕ ਸਾਂਝੀ ਜ਼ਰੂਰ ਕਰਦੇ ਰਹੋ। ਮੈਨੂੰ ਵੀ ਇੱਥੇ ਜੋਗਰਾਜ ਸਿੰਘ ਕਾਲੋ ਨੂੰ ਦਿਓ ਆਗਿਆ। ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।